ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਘਰ ਵਿੱਚ ਕਸਟਰਡ ਪਾਊਡਰ ਤਿਆਰ ਕਰਾਂਗੇ ਜੀ, ਤੇ ਤੁਹਾਡੇ ਨਾਲ ਵੀ ਵੀਡੀਓ ਸਾਂਝੀ ਕਰਾਂਗੇ ਇਹ। ਤੇ ਇਹਦਾ ਕਿ ਸਾਰੇ ਠੀਕ ਠਾਕ ਹੋਣਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਹੁਣ ਇਹ ਆਪਾਂ ਰੈਸਪੀ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਇਹਦੇ ਲਈ ਆਪਾਂ ਨੇ ਇਹ ਲਿੱਤਾ ਜੀ ਕੌਰਨਫਲਾਰ, ਦੋ ਚਮਚੇ ਲਿੱਤੇ ਆ ਇਹ ਆਪਾਂ ਨੇ। ਤੇ ਇਹ ਕੌਰਨਫਲਾਰ ਜੀ ਮੱਕੀ ਤੋਂ ਤਿਆਰ ਹੁੰਦਾ ਇਹ। ਤੇ ਇਹ ਆਪਾਂ ਨੇ ਦੋ ਚਮਚੇ ਲੈ ਲਏ ਜੀ। ਤੇ ਆਪਾਂ ਪਾਵਾਂਗੇ ਇਹਦੇ ਵਿੱਚ ਮਿਲਕ ਪਾਊਡਰ ਦਾ। ਤੇ ਬਹੁਤ ਹੀ ਵਧੀਆ ਇਹ ਘਰ 'ਚ ਹੀ ਬਣ ਕੇ ਤਿਆਰ ਹੋ ਜਾਊਗਾ ਜੀ ਕਸਟਰਡ ਪਾਊਡਰ, ਤੇ ਬਾਜ਼ਾਰੋਂ ਆਪਾਂ ਨੂੰ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਦੋ ਚੀਜ਼ਾਂ ਆਪਾਂ ਨੇ ਪਾ ਲਈਆਂ। ਤੇ ਜੇਕਰ ਤੁਸੀਂ ਵੱਧ ਮਾਤਰਾ ਦੇ ਵਿੱਚ ਬਣਾਉਣਾ ਤਾਂ ਤੁਸੀਂ ਇਹੀ ਚੀਜ਼ਾਂ ਵੱਧ ਲੈ ਸਕਦੇ ਆ ਜੀ, ਇਹਨਾਂ ਦੀ ਕੁਆਂਟੀਟੀ ਵੱਧ ਕਰ ਸਕਦੇ ਆਂਗੇ। ਤੇ ਇਹ ਆਪਾਂ ਨੇ ਲੈਤਾ ਜੀ ਇੱਕ ਚਮਚ ਖੰਡ ਦਾ, ਇਹ ਆਪਾਂ ਨੇ ਪੀਸੀ ਹੋਈ ਹੈ ਇਹ ਖੰਡ। ਤੇ ਇਹ ਆਪਾਂ ਨੇ ਤਿੰਨ ਚੀਜ਼ਾਂ ਲੈ ਲਈਆਂ ਜੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਆਪਾਂ। ਕਈ ਵਾਰ ਜੀ ਆਪਾਂ ਕੋਈ ਚੀਜ਼ ਬਣਾਉਣੀ ਹੁੰਦੀ ਹੈਗੀ ਤਾਂ ਆਪਣੇ ਕੋਲ ਕਸਟਰਡ ਪਾਊਡਰ ਨਹੀਂ ਹੁੰਦਾ ਘਰ ਵਿੱਚ, ਤਾਂ ਆਪਾਂ ਇਹ ਤੁਰੰਤ ਬਣਾ ਸਕਦੇ ਹਾਂ ਘਰ ਦੇ ਵਿੱਚ, ਕਸਟਰਡ ਪਾਊਡਰ ਘਰ 'ਚ ਤਿਆਰ ਕਰ ਸਕਦੇ ਹਾਂ ਮਿੰਟਾਂ ਦੇ ਵਿੱਚ ਹੀ ਆਪਾਂ। ਤੇ ਗਰਮੀਆਂ ਦੇ ਵਿੱਚ ਤਾਂ ਜੀ ਆਪਾਂ ਨੂੰ ਕਸਟਰਡ ਪਾਊਡਰ ਦੀ ਲੋੜ ਹੀ ਰਹਿੰਦੀ। ਕਈ ਵਾਰ ਆਪਾਂ ਨੇ ਕਸਟਰਡ ਬਣਾਉਣਾ ਹੁੰਦਾ, ਫਰੂਟ ਕਸਟਰਡ ਜਾਂ ਕਸਟਰਡ ਵਾਲੀ ਆਪਾਂ ਨੇ ਕੋਈ ਆਈਸਕ੍ਰੀਮ ਵਗੈਰਾ ਬਣਾਉਣੀ ਹੁੰਦੀ ਹੈਗੀ, ਤੇ ਇਸ ਲਈ ਆਪਾਂ ਘਰ 'ਚ ਹੀ ਬਣਾ ਸਕਦੇ ਹਾਂ ਇਹਨੂੰ। ਤੇ ਇਹ ਆਪਾਂ ਜੀ ਤਿੰਨੇ ਚੀਜ਼ਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਈਆਂ। ਤੇ ਹੁਣ ਆਪਾਂ ਇਹ ਜੀ ਕਸਟਰਡ ਕਲਰ ਦਾ ਕਲਰ ਹੁੰਦਾ ਪੀਲਾ ਜਿਹਾ, ਤੇ ਇਹ ਹੈਗਾ ਵਾਈਟ। ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਕਲਰ ਮਿਲਾ ਦਾਂਗੇ ਇਹਦਾ ਕਲਰ ਪੀਲਾ ਕਰਨ ਲਈ। ਤੇ ਇਹ ਆਪਾਂ ਨੇ ਪੀਲਾ ਰੰਗ ਲਿੱਤਾ ਜੀ, ਬਿਲਕੁਲ ਆਪਾਂ ਥੋੜਾ ਜਿਹਾ ਲਵਾਂਗੇ, ਬਿਲਕੁਲ ਹੀ ਇੰਨਾ ਕੁ। ਤੇ ਇਹਨੂੰ ਆਪਾਂ ਪਾਣੀ 'ਚ ਘੋਲ ਲਾਂਗੇ। ਥੋੜਾ ਜਿਹਾ ਪਾਣੀ ਲਿਆ ਆਪਾਂ ਨੇ, ਬਿਲਕੁਲ ਥੋੜਾ ਜਿਹਾ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ 'ਚ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਤੇ ਹਾਂਜੀ, ਜੇਕਰ ਵੀਡੀਓ ਤੇ ਪਹਿਲੀ ਵਾਰ ਆਏ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਥੋੜਾ ਥੋੜਾ ਕਰਕੇ ਨਾ ਕਲਰ ਇਹਦੇ ਵਿੱਚ ਇਹ ਪਾ ਲਾਂਗੇ ਇਸ ਤਰੀਕੇ ਨਾਲ, ਜ਼ਿਆਦਾ ਨਹੀਂ, ਆਪਾਂ ਡ੍ਰੌਪ ਨਾਲ ਹੀ ਪਾਉਣਾਗਾ ਆਪਾਂ। ਇਸ ਤਰੀਕੇ ਨਾਲ ਆਪਾਂ ਥੋੜੇ ਜਿਹੇ ਡ੍ਰੌਪ ਹੀ ਪਾਵਾਂਗੇ ਇਹਦੇ ਵਿੱਚ, ਜਿਹੜਾ ਇਹਨੂੰ ਥੋੜਾ ਜਿਹਾ ਪੀਲਾ ਕਲਰ ਆ ਜਾਏ ਬਸ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਹੱਥ ਨਾਲ ਮਸਲ ਲਾਂਗੇ ਇਸ ਤਰੀਕੇ ਨਾਲ, ਜਿਹੜਾ ਇਹ ਸਾਰਾ ਮਿਕਸ ਹੋ ਜੇ ਇਸ ਤਰੀਕੇ ਨਾਲ, ਪੀਲਾ ਰੰਗ ਚੜ ਜੇ ਜਿਹੜਾ, ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ ਆਪਾਂ ਨੇ। ਲਓ ਜੀ, ਹੁਣ ਆਪਣਾ ਇਹ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਇਹ ਸਾਰਾ ਕਲਰ ਇਹਦੇ ਵਿੱਚ, ਤੇ ਵੇਖੋ ਬਿਲਕੁਲ ਕਸਟਰਡ ਪਾਊਡਰ ਵਾਲਾ ਕਲਰ ਆ ਗਿਆ। ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ ਛਾਣਨੀ ਨਾਲ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਤੁਸੀਂ ਪਹਿਚਾਣ ਵੀ ਨਹੀਂ ਪਾਓਗੇ ਵੀ ਇਹ ਬਾਜ਼ਾਰੋਂ ਲਿਆਂਦਾ ਆਪਾਂ ਨੇ ਕਸਟਰਡ ਲਿਆਂਦਾ ਕਸਟਰਡ ਪਾਊਡਰ ਜਾਂ ਘਰ ਤਿਆਰ ਕੀਤਾ ਇਹ ਆਪਾਂ ਨੇ। ਤੇ ਦੇਖੋ ਕਿੰਨਾ ਵਧੀਆ ਇਹ ਬਰੀਕ ਨਿਕਲ ਰਿਹਾ ਗਾ ਇਹ।
ਤੇ ਲਓ ਜੀ, ਹੁਣ ਆਪਣਾ ਕਸਟਰਡ ਪਾਊਡਰ ਬਣ ਕੇ ਬਿਲਕੁਲ ਤਿਆਰ ਆ। ਤੇ ਦੇਖੋ ਇਹ ਕਿੰਨਾ ਬਰੀਕ ਇਹ ਬਣਾਗਾ, ਜਿਵੇਂ ਆਪਾਂ ਬਾਜ਼ਾਰੋਂ ਮਿਲਦਾ ਆਪਾਂ ਨੂੰ, ਉਸ ਤਰੀਕੇ ਨਾਲ ਆਪਾਂ ਨੇ ਤਿਆਰ ਕਰ ਲਿਆ ਇਹ ਘਰ ਦੇ ਵਿੱਚ ਹੀ। ਤੇ ਵੇਸਟੇਜ ਆਪਾਂ ਨੇ ਉਧਰ ਕੱਢਤਾ ਛਾਣ ਕੇ। ਤੇ ਇਸ ਤਰੀਕੇ ਨਾਲ ਤੁਸੀਂ ਵੀ ਕਸਟਰਡ ਪਾਊਡਰ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ ਜੀ, ਬਹੁਤ ਹੀ ਸੌਖਾ ਤਰੀਕਾ ਇਹ। ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।